ਛੋਟੇ ਲਾਲ ਪਿਆਰੇ, ਗੁਰੂ ਦਸ਼ਮੇਸ਼ ਦੇ ਛੋਟੇ ਲਾਲ ਪਿਆਰੇ ਵਿਛੜ ਗਏ ਪਰਿਵਾਰ ਤੋਂ ਸਰਸਾ ਕਿਨਾਰੇ। ਮਹੀਨਾ ਪੋਹ ਦਾ ਠੰਡੀ ਰਾਤ ਸੀ, ਮਹੀਨਾ ਪੋਹ ਦਾ ਠੰਡੀ ਰਾਤ ਸੀ, ਇੱਕ ਦਾਦੀ ਮਾਂ ਦਾ ਸਾਥ ਸੀ। ਮਾਸੀ ਕੁੰਮੇ ਸੇਵਾ ਕਮਾ ਲਈ, ਮਾਸੀ ਕੁੰਮੇ ਸੇਵਾ ਕਮਾ ਲਈ, ਵੀ ਝੌਂਪੜੀ ਬਾਲਾਂ ਵੀ ਰਾਤ ਕਮਾ ਬਿਤਾ ਲਈ। ਗੰਗੂ ਮਿਲ ਰਾਹ ਚੋਂ, ਗੰਗੂ ਮਿਲ ਰਾਹ ਚੋਂ ਆਪਣੇ ਪਿੰਡ ਲਿਆਇਆ, ਬੰਦ ਧੋਖੇਬਾਜ਼ ਉਹ ਲਾਲਚ ਵਿੱਚ ਆਇਆ। ਖਬਰ ਕੀਤੀ ਮੁੰਡੇ ਜਾ ਕੇ, ਖਬਰ ਕੀਤੀ ਮੁੰਡੇ ਜਾ ਕੇ, ਲਾਲਾਂ ਦਸ਼ਮੇਸ਼ ਲਾਲਾਂ ਸਮੇਤ ਦਾਦੀ ਨੂੰ ਕੈਦ ਕਰਾਇਆ। ਥਾਣੇਦਾਰ ਬਲ ਸਰਹੰਦੇ ਤੋਰ ਲਏ, ਥਾਣੇਦਾਰ ਬਲ ਸਰਹੰਦੇ ਤੋਰ ਲਏ, ਨਾ ਕੋਈ ਤਰਸ ਦਿਖਾਇਆ। ਸੂਬਾ ਸਰਹੰਦ ਵੀ ਖੁਸ਼ ਹੋ ਗਿਆ, ਸੂਬਾ ਸਰਹੰਦ ਵੀ ਖੁਸ਼ ਹੋ ਗਿਆ, ਠੰਡੇ ਬੁਰਜ 'ਚ ਕੈਦ ਕਰਾਇਆ। ਨਾ ਕੱਪੜਾ ਨਾ ਖਾਣਾ ਪੀਣਾ, ਨਾ ਕੱਪੜਾ ਨਾ ਖਾਣਾ ਪੀਣਾ, ਫੁੱਲਾਂ ਵਰਗੇ ਬੱਚਿਆਂ ਨੂੰ ਖੂਬ ਸਤਾਇਆ, ਫੁੱਲਾਂ ਵਰਗੇ ਬੱਚਿਆਂ ਨੂੰ ਖੂਬ ਸਤਾਇਆ। ਡਰ ਲਾਲਚ, ਡਰ ਲਾਲਚ ਅਤੇ ਤੋਹਫਿਆਂ ਜਦ ਕੰਮ ਨਾ ਆਇਆ, ਡਰ ਲਾਲਚ ਅਤੇ ਤੋਹਫਿਆਂ ਜਦ ਕੰਮ ਨਾ ਆਇਆ, ਚਿੰਨ੍ਹ ਨੰਨ੍ਹੇ ਵਿੱਚ ਨੀਹਾਂ ਨਵਾਂ ਜ਼ੁਲਮੀ ਇੱਕ ਕਹਿਰ ਕਮਾਇਆ। ਜੋਰਾਵਰ ਫਤਿਹ ਸਿੰਘ, ਜੋਰਾਵਰ ਫਤਿਹ ਸਿੰਘ ਜਦ ਫਤਿਹ ਬੁਲਾਈ, ਮੁਗਲ ਸਿੰਘਾਸਨ ਡੋਲਿਆ, ਜਾਮ ਸ਼ਹੀਦੀ ਪਾਈ। ਜੋਰਾਵਰ ਫਤਿਹ ਸਿੰਘ ਜਦ ਫਤਿਹ ਬੁਲਾਈ, ਮੁਗਲ ਸਿੰਘਾਸਨ ਡੋਲਿਆ, ਜਦ ਸ਼ਹੀਦੀ ਪਾਈ। ਥਰ-ਥਰ ਧਰਤੀ ਕੰਬਦੀ, ਥਰ-ਥਰ ਧਰਤੀ ਕੰਬਦੀ, ਅੰਬਰ ਵੀ ਰੋਇਆ। ਪੁੱਛਣ ਬੇਗਮਾਂ ਰੋ ਕੇ, ਪੁੱਛਣ ਬੇਗਮਾਂ ਰੋ ਕੇ, ਇੰਨਾ ਜ਼ੁਲਮ ਕਿਉਂ ਹੋਇਆ? ਥਰ-ਥਰ ਧਰਤੀ ਕੰਬਦੀ, ਅੰਬਰ ਵੀ ਰੋਇਆ, ਪੁੱਛਣ ਬੇਗਮਾਂ ਰੋ ਕੇ, ਇੰਨਾ ਜ਼ੁਲਮ ਕਿਉਂ ਹੋਇਆ? ਕੌਣ ਦਿੰਦਾ ਢਾਰਸ ਮਾਂ ਨੂੰ, ਕੌਣ ਦਿੰਦਾ ਢਾਰਸ ਮਾਂ ਨੂੰ, ਹੜ੍ਹ ਜ਼ੁਲਮ ਦਾ ਆਇਆ। ਗੋਸਲ ਸੋਚੇ ਟੋਡਰ ਮੱਲ ਵੀ ਮੌਕਾ ਹੱਥ ਆਇਆ, ਗੋਸਲ ਸੋਚੇ ਟੋਡਰ ਮੱਲ ਵੀ ਮੌਕਾ ਹੱਥ ਆਇਆ। ਦੋ ਸੋਹਣੀਆਂ ਦੇਹਾਂ ਦਾ ਸੀ ਸੰਸਕਾਰ ਕਰਾਇਆ, ਸੋਹਣੀਆਂ ਦੇਹਾਂ ਦਾ ਸੀ ਸੰਸਕਾਰ ਕਰਾਇਆ। ਸੰਸਾਰ ਦੀ ਮਹਿੰਗੀ ਥਾਂ ਨੂੰ, ਸੰਸਾਰ ਦੀ ਮਹਿੰਗੀ ਥਾਂ ਨੂੰ ਲੋਕਾਂ ਸੀਸ ਨਿਵਾਇਆ, ਸੰਸਾਰ ਦੀ ਮਹਿੰਗੀ ਥਾਂ ਨੂੰ ਲੋਕਾਂ ਸੀਸ ਨਿਵਾਇਆ।